ਜੀ ਸਰ, ਕੀ ਮਾਮਲਾ ਜੀ ਜਿਹੜਾ ਇਹ?
ਜੀ, 21 ਤਰੀਕ ਨੂੰ 11:30 ਵਜੇ ਸਵੇਰੇ SHO ਸਾਹਿਬ ਨੂੰ ਇਨਫੋਰਮੇਸ਼ਨ ਆਈ ਸੀਗੀ ਕਿ ICICI bank ਜਿਹੜਾ ਮੰਜੂ ਸਿਨੇਮਾ ਦੇ ਲਾਗੇ ਹੈਗਾ, ਉੱਥੇ ਇੱਕ ਮੁੰਡਾ ਸੀਗਾ ਯਸ਼ਿਕ ਸਿੰਗਲਾ, ਉਸ 14,20,000 ਰੁਪਏ ਆਪਣੀ ਸਵਿਫਟ ਕਾਰ ਦੇ ਵਿੱਚ ਜਮ੍ਹਾਂ ਕਰਾਉਣ ਆਇਆ ਸੀਗਾ ਬੈਂਕ ਦੇ ਵਿੱਚ। ਤਾਂ ਉਹਦੇ ਨਾਲ ਉਹਦਾ ਫਰੈਂਡ ਸੀਗਾ ਅੰਕੁਸ਼ ਕੁਮਾਰ, ਤਾਂ ਉਹਦੀ ਗੱਡੀ ਚੋਂ 14,20,000 ਰੁਪਏ ਕੋਈ ਕੱਢ ਕੇ ਲੈ ਗਿਆ ਸੀਗਾ। ਇਹ ਇਨਫੋਰਮੇਸ਼ਨ ਆਈ ਸੀਗੀ ਤਾਂ ਪੁਲਿਸ ਉੱਥੇ ਗਈ, ਉਹਨੇ ਪੂਰਾ ਵੈਰੀਫਾਈ ਕਰਕੇ ਇੱਕ ਮੁਕੱਦਮਾ ਦਰਜ ਕੀਤਾ ਸੀਗਾ ਨਾਮਾਲੂਮ ਵਿਅਕਤੀ ਦੇ ਖਿਲਾਫ। ਉਸੇ ਦਿਨ ਅਸੀਂ ਆਈਡੈਂਟੀਫਾਈ ਕਰ ਲਿਆ ਸੀਗਾ ਕਿ ਇਹ ਜਿਹੜਾ ਮਸਲਾ ਸੀਗਾ ਇਹ ਅੰਕੁਸ਼ ਕੁਮਾਰ ਨੇ ਕਿਉਂਕਿ ਉਹ ਆਪਣੇ ਦੋਸਤ ਦਾ ਉਹਨੂੰ ਪਤਾ ਸੀਗਾ ਕਿ ਕਾਫੀ ਵਾਰ ਪਹਿਲਾਂ ਵੀ ਉਹਨੇ ਹੈਵੀ ਅਮਾਊਂਟ ਜਿਹੜਾ ਕੈਸ਼ ਹੈ ਉਹ ਬੈਂਕ ਦੇ ਵਿੱਚ ਜਮ੍ਹਾਂ ਕਰਾਇਆ ਸੀਗਾ। ਤਾਂ ਉਹਨੇ ਇੱਕ ਦਿਨ ਪਹਿਲਾਂ ਯਸ਼ਿਕ ਸਿੰਗਲਾ ਨੇ ਦੱਸਿਆ ਸੀਗਾ ਕਿ ਕੱਲ੍ਹ ਮੈਂ 14 ਲੱਖ ਰੁਪਏ ਦੇ ਕਰੀਬ ਰਕਮ ਜਿਹੜੀ ਹੈਗੀ ਹੈ ਮੈਂ ਜਮ੍ਹਾਂ ਕਰਾਉਣੀ ਹੈ ਬੈਂਕ ਦੇ ਵਿੱਚ, ਤਾਂ ਤੂੰ ਆ ਜਾਈਂ ਮੇਰੇ ਨਾਲ। ਤਾਂ ਇਹਨੂੰ ਪਤਾ ਸੀਗਾ, ਇਹਨੇ ਆਪਣੇ ਤਿੰਨ ਹੋਰ ਜਿਹੜੇ ਮਿੱਤਰ ਸੀਗੇ, ਇੱਕ ਦਾ ਨਾਮ ਸੀਗਾ ਜੀ ਲਵਿਸ਼ ਵਰਮਾ, ਜੋ ਇਹਦਾ ਅੰਕੁਸ਼ ਦਾ ਕਾਫੀ ਕਲੋਜ਼ ਫਰੈਂਡ ਹੈਗਾ, ਤੇ ਦੋ ਹੋਰ ਆਕਾਸ਼ ਜੇਤਲੀ ਤੇ ਵਰੁਣ ਵਸ਼ਿਸ਼ਟ, ਇਹਨਾਂ ਨਾਲ ਪਲੈਨਿੰਗ ਕਰਕੇ ਉਸ ਗੱਡੀ ਦੀ ਪਹਿਲਾਂ ਹੀ ਡੁਪਲੀਕੇਟ ਕੀ ਬਣਾਈ ਹੋਈ ਸੀਗੀ ਤੇ ਉਹਨਾਂ ਨੂੰ ਦੱਸਿਆ ਸੀਗਾ ਕਿ ਮੈਂ ਤੁਹਾਨੂੰ ਕਾਲ ਕਰੂੰਗਾ ਤੇ ਜਿਹੜਾ ਮਦਈ ਹੈ ਉਹਨੂੰ ਮੈਂ ਪਾਸੇ ਲੈ ਜਾਊਂਗਾ ਤੇ ਤੁਸੀਂ ਆ ਕੇ ਗੱਡੀ ਚੋਂ ਪੈਸੇ ਕੱਢ ਕੇ ਲੈ ਜਾਓ। ਉਸੀ ਤਰੀਕੇ ਨਾਲ ਜਦੋਂ ਇਹ ਯਸ਼ਿਕ ਸਿੰਗਲਾ ਆਇਆ ਬੈਂਕ ਦੇ ਲਾਗੇ ਤੇ ਅੰਕੁਸ਼ ਕੁਮਾਰ ਇਹਨੂੰ ਸਿਗਰਟ ਬਹਾਨ ਦੇ ਬਹਾਨੇ, ਪੀਣ ਦੇ ਬਹਾਨੇ ਬਾਹਰ ਲੈ ਕੇ ਗਿਆ ਤੇ ਮਗਰੋਂ ਜਿਹੜੇ ਆਕਾਸ਼ ਜੇਤਲੀ ਤੇ ਵਰੁਣ ਵਸ਼ਿਸ਼ਟ ਉਹਨਾਂ ਨੇ ਗੱਡੀ ਖੋਲ੍ਹ ਕੇ ਪੈਸੇ 14,20,000 ਰੁਪਏ ਕੱਢ ਲਿਆ ਸੀਗਾ।
ਤੇ ਸਰ, ਇਹ ਕਿੱਥੋਂ ਬਰਾਮਦਗੀ ਹੋਈ ਹੈ ਜੀ ਇਹ?
ਬਰਾਮਦਗੀ ਜੀ ਇਹਨਾਂ ਕੋਲੋਂ ਹੀ ਹੋਈ ਹੈ, ਅੰਕੁਸ਼ ਕੁਮਾਰ ਤੇ ਲਵਿਸ਼ ਵਰਮਾ ਤੋਂ ਹੋਈ ਹੈ। ਇਹਨਾਂ ਨੇ ਅੱਗੇ ਜਿਹੜੇ ਸੀਗੇ ਦੋ ਮੁੰਡੇ ਆਕਾਸ਼ ਜੇਤਲੀ ਤੇ ਵਰੁਣ ਵਸ਼ਿਸ਼ਟ ਨੂੰ 50-50 ਹਜ਼ਾਰ ਤੇ ਉਹਨਾਂ ਨੂੰ ਕਮਿਟ ਕੀਤਾ ਸੀਗਾ ਕਿ ਤੁਸੀਂ ਇਹ ਕੰਮ ਕਰੋ ਤੇ ਅਸੀਂ 50-50 ਹਜ਼ਾਰ ਤੁਹਾਨੂੰ
ਤੇ ਲਵਿਸ਼ ਵਰਮਾ ਦਾ ਕੀ ਰੋਲ ਹੈ ਸਰ?
ਲਵਿਸ਼ ਵਰਮਾ ਜੀ ਮੇਨ ਹੈਗੇ ਕਨਸਪੀਰੇਟਰ ਜੀ।
ਅੱਛਾ, ਮੇਨ ਉਹਦੇ ਨਾਲ, ਅੰਕੁਸ਼ ਦੇ ਨਾਲ?
ਅੰਕੁਸ਼ ਦੇ ਨਾਲ ਮੇਨ ਯਹੀ ਹੈ ਜੀ।
ਤੇ ਸਰ, ਜਿਹੜੀ ਗੱਡੀ ਦੀ ਚਾਬੀ ਬਣਾਈ ਇਹਨਾਂ ਨੇ, ਮਤਲਬ ਕਿ ਬਿਫੋਰ ਵਨ ਡੇ ਜਾਂ ਉਸ ਤੋਂ ਪਹਿਲੇ ਬਣਾ ਕੇ ਰੱਖੀ?
ਉਸ ਤੋਂ ਪਹਿਲਾਂ ਹੀ ਬਣਾ ਕੇ ਰੱਖੀ ਸੀ।
ਦਿਮਾਗ 'ਚ ਪਹਿਲੇ ਕਨਸਪੀਰੇਸੀ ਸੀ ਕਿ ਆਪਾਂ ਕਾਂਡ ਕਰਨਾ ਹੀ ਕਰਨਾ ਹੈ ਹੁਣ।
ਕਿਉਂਕਿ ਜਿਹੜਾ ਮਦਈ ਹੈ ਉਹਨੇ ਸਾਰਾ ਪਤਾ ਸੀਗਾ ਅੰਕੁਸ਼ ਨੂੰ।
ਤੇ ਮਦਈ ਦਾ ਐਕਚੁਅਲੀ ਕੰਮ ਕੀ ਹੈ?
ਮਦਈ ਦਾ ਕੰਮ ਹੈਗਾ ਜੀ ਪਲਾਸਟਿਕ ਦੇ ਪੋਲੀ ਬੈਗ ਬਣਾਉਂਦੇ ਉਹ।
ਤੇ ਸਰ, ਇਹ ਇਹਨਾਂ ਦੇ ਕੋਲੋਂ ਹੋਰ ਕੀ ਕੀ ਬਰਾਮਦ ਹੋਇਆ ਜੀ? ਕਿ ਇਹ ਹੋਰ ਵੀ ਕੋਈ ਕੇਸਾਂ ਦੇ ਵਿੱਚ ਆ ਨਾਮ ਇਹਨਾਂ ਦਾ?
ਨਹੀਂ, ਹੋਰ ਕੋਈ ਕੇਸ ਹੈਗਾ ਨਹੀਂ ਹਜੇ ਤੱਕ।
ਬੇਸਿਕਲੀ ਜਿਹੜਾ ਅੰਕੁਸ਼ ਹੈ, ਇਹ ਇਹਦੇ ਕੋਈ ਵਰਕਰ ਸੀਗੇ ਜਾਂ ਇਹਦਾ ਦੋਸਤ ਜਿੱਦਾਂ ਕੋਈ ਆਪਣਾ ਕੰਮ?
ਇਹ ਜੀ ਵੈਸੇ ਤਾਂ ਏਜੰਟ ਹੈਗਾ ਜੀ।
ਅੰਕੁਸ਼?
ਹਾਂਜੀ।
ਸੀ ਇਹਦਾ ਹੀ ਕਾਰੋਬਾਰ ਦਾ।
ਇਹ ਇਹਦਾ ਹੀ ਕੰਮ ਦਾ ਹੀ ਕਾਰੋਬਾਰ ਦਾ ਹੀ।
Okay sir.
Only bags.
ਹਾਂਜੀ।
ਇਹ ਸਰ ਚਾਰੋਂ ਆਪਸ 'ਚ ਦੋਸਤ ਨੇ ਜਾਂ ਕਿਸ ਤਰ੍ਹਾਂ ਇਹ?
ਇਹ ਦੋ ਅੰਕੁਸ਼ ਕੁਮਾਰ ਹੈਗਾ ਜੀ ਦੋਸਤ ਮਦਈ ਦਾ।
ਦੋਸਤ ਨੇ।
ਹਾਂਜੀ।
ਤੇ ਬਾਕੀ ਤਿੰਨ ਅਕਿਊਜ਼ ਅੰਕੁਸ਼ ਦੇ ਦੋਸਤ ਹੈ?
ਨਹੀਂ, ਦੋ ਜਿਹੜੇ ਅਕਿਊਜ਼ ਹੈਗੇ ਆ ਉਹ ਤਾਂ ਇਹਨਾਂ ਨੇ ਰੱਖੇ ਸੀਗੇ
ਕਿਰਾਏ ਤੇ ਲਿੱਤੇ।
ਆਕਾਸ਼ ਔਰ ਵਰੁਣ।
50,000 ਤੇ। ਹਾਂਜੀ, ਆਕਾਸ਼ ਤੇ ਵਰੁਣ ਨੂੰ।
ਓਕੇ।
ਤੇ ਸਰ ਇਹ ਕੋਈ ਨਸ਼ੇ ਨਸ਼ੇ ਦੇ ਆਦੀ ਵੀ ਨੇ ਸਰ ਕੁਛ?
ਜਿਹੜਾ ਲਵਿਸ਼ ਹੈ ਉਹ ਫਰੈਂਡ ਹੈ। ਨਹੀਂ, ਨਸ਼ੇ ਦੇ ਕੋਈ ਆਦੀ ਨਹੀਂ।
ਸਰ, ਵੈਸੇ ਇਹ ਮੁੰਡੇ ਜਿਹੜੇ ਚਾਰੇ ਫੜੇ ਸਰ, ਇਹ ਕੀ ਕੰਮ ਕਰਦੇ ਆ? ਜਿਹੜੇ ਕਿ 2 ਲੱਖ ਤੋਂ ਜਿਨ੍ਹਾਂ ਨੂੰ 50-50 ਹਜ਼ਾਰ ਦੇਣਾ ਸੀ, ਇਹ ਉੱਦਾਂ ਕੀ ਕੰਮ ਕਰਦੇ?
ਉਹ ਆਪਣੀ ਜੀ ਹੁਣ ਇਨਵੈਸਟੀਗੇਸ਼ਨ ਜਾਰੀ ਹੈ, ਆਪਾਂ ਸਾਰਾ ਪਤਾ ਕਰਕੇ ਦੱਸਾਂਗੇ ਤੁਹਾਨੂੰ।
ਸਰ, ਇਸ ਸਾਰੇ ਮਾਮਲੇ ਵਾਸਤੇ ਇਹਨਾਂ ਨੂੰ ਮੀਨਸ ਮਨਸ਼ਾ ਕੀ ਸੀ ਇਹਨਾਂ ਦੀ?
ਸਰ, ਕਿੰਨੇ ਦਿਨ ਦੇ ਰਿਮਾਂਡ ਤੇ?
ਇਸ ਪੈਸਿਆਂ ਦਾ ਕੀ ਕਰਨਾ ਸੀ ਇਹਨਾਂ ਨੇ?
ਪੈਸੇ ਵਰਤਣੇ ਸੀਗੇ ਜੀ।
ਨਹੀਂ।
ਕਿਉਂ? ਕਿਉਂਕਿ ਇਹਨੂੰ ਪਤਾ ਸੀਗਾ ਨਾ ਜੀ, ਇਹਨੂੰ ਪਤਾ ਸੀਗਾ ਮੇਰਾ ਦੋਸਤ ਜਿਹੜਾ ਹੈਗਾ ਉਹ ਕਈ ਵਾਰੀ ਐਂਟਰੀ ਲੈ ਕੇ ਆਉਂਦਾ ਹੈ, ਤਾਂ ਇਹਨਾਂ ਨੂੰ ਲੱਗਾ ਕਿ ਆਪਾਂ ਈਜ਼ੀਲੀ ਮਨੀ ਨੂੰ ਲੈ ਸਕਦੇ ਹਾਂ।
ਈਜ਼ੀ ਮਨੀ।
ਹਾਂਜੀ।
ਸਰ, ਇਹ ਪੁਲਿਸ ਨੂੰ ਕਿਸ ਤਰ੍ਹਾਂ ਕਿੱਥੋਂ ਦੀ ਪਕੜੇ ਗਈ ਇਹ?
ਜੀ, ਸਾਨੂੰ ਅਸੀਂ ਸੀਸੀਟੀਵੀ ਫੁਟੇਜ ਕੀਤਾ ਸੀਗਾ ਟਰੈਕ ਤੇ ਉਸ ਤੋਂ ਅਸੀਂ ਪਤਾ ਕੀਤਾ ਜੀ।
ਟਿਪ ਕਿੱਥੋਂ ਮਿਲੀ ਸਰ? ਸਰ, ਜੇ ਪੁਲਿਸ ਜਿਹੜਾ ਟਰੈਪ ਲੱਗਿਆ, ਪੁਲਿਸ ਨੂੰ ਕੋਈ ਟਿਪ ਮਿਲੀ ਜਿਹੜੀ ਉਹ ਸੀਸੀਟੀ ਕੈਮਰੇ ਤੋਂ?
ਸੀਸੀਟੀਵੀ ਕੈਮਰੇ ਤੇ ਟੈਕਨੀਕਲ ਜਿਹੜੀ ਹੈਗੀ ਉਸ ਤੋਂ ਕਾਲ ਡਿਟੇਲ, ਕਾਲ ਲੋਕੇਸ਼ਨ, ਕੱਲ੍ਹ ਦੀ ਜਿਹੜੀ ਜਿੰਨੀ ਵੀ ਕਾਲ ਸੀਗੀ ਤੇ ਉਹਨਾਂ ਨਾਲ ਜਿਹੜੇ ਦੋ ਮੁੰਡੇ ਜਿਹੜੇ ਲੈ ਕੇ ਗਏ ਆ ਉਹਨਾਂ ਦੀ ਕਾਲ ਸਾਰਾ ਕਰਕੇ ਫਿਰ।
ਤੇ ਸਰ, ਹੁਣ ਕਿੰਨਾ ਕੈਸ਼ ਬਰਾਮਦ ਹੋਇਆ ਜੀ ਟੋਟਲ?
ਪੂਰਾ ਕੈਸ਼ ਬਰਾਮਦ ਹੋ ਗਿਆ ਜੀ, 14,20,000 ਰੁਪਏ।
ਠੀਕ ਹੈ।
ਓਕੇ ਸਰ, ਅੰਕੁਸ਼ ਨੂੰ ਬਹਾਨੇ ਨਾਲ ਲੈ ਕੇ ਗਿਆ ਕਿ ਚੱਲ ਆਪਾਂ ਸਿਗਰਟ ਪੀਣੇ ਆ।
ਸਿਗਰਟ ਵੀ ਕਹਿੰਦੇ।
ਉਹ ਪਹਿਲਾਂ ਹੀ ਪਲੈਨਿੰਗ ਕੀਤੀ ਸੀਗੀ ਉਹਨਾਂ ਨੇ।
ਪਹਿਲੇ ਸੀ ਉਹ ਲੈ ਗਿਆ, ਪਿੱਛੋਂ ਆਏ ਇਹਨਾਂ ਨੇ ਆਪਣਾ ਜਿਹੜੀ ਚਾਬੀ ਸੀ ਇਹਨਾਂ ਕੋਲ, ਤਦ ਹੀ ਕਹਿ ਰਹੇ ਸੀ ਕਿ
ਹਾਂਜੀ।
ਡੁਪਲੀਕੇਟ।
ਚਾਬੀ ਵੀ ਨਹੀਂ ਲੱਗੀ, ਸ਼ੀਸ਼ਾ ਵੀ ਨਹੀਂ ਟੁੱਟਿਆ ਹੈਗਾ, ਕਿ ਬੈਗ ਕਿੱਦਾਂ ਚੋਰੀ ਹੋ
ਹਾਂਜੀ। ਹਾਂਜੀ।
ਉਹ ਚਾਬੀ ਬਰਾਮਦ ਹੋ ਗਈ ਜਿਹੜੀ ਡੁਪਲੀਕੇਟ ਸੀ?
ਗਈ।
ਹਾਂਜੀ।
ਤੇ ਸਰ, ਉਹ ਜਿਹੜਾ ਲੈਪਟਾਪ ਸੀਗਾ ਨਾਲ ਲਿਖਿਆ ਨਾ, ਉਹ ਵੀ ਬਰਾਮਦ ਹੋ ਗਿਆ?
ਪਤਾ
ਹਾਂਜੀ, ਬਾਕੀ ਹੈ ਜੀ ਅਭੀ, ਉਹ ਹਜੇ ਕਰਨਾ ਹੈ ਜੀ।
ਉਹ ਬਾਕੀ ਹੈ।